ਲੁਧਿਆਣਾ ਖ਼ਬਰਨਾਮਾ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਸਪ੍ਰੀਤ ਸਿੰਘ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਤੇ। ਸਾਈਲੋਜ਼ ਤੇ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਦਾ ਬਿਆਨ, ਕਿਹਾ ਨੋਟੀਫਿਕੇਸ਼ਨ ਵਾਪਸ ਲੈਣਾ ਸਰਕਾਰ ਦੀ ਮਜਬੂਰੀ। ਸੂਬਾ ਤੇ ਕੇਂਦਰ ਸਰਕਾਰ ਖਿਲਾਫ ਬੋਲੇ ਬਲਬੀਰ ਰਾਜੇਵਾਲ, ਕਿਹਾ ਲੋਕ ਸਭਾ ਚੋਣਾਂ ਨੇੜੇ ਹੋਣ ਕਰਕੇ ਬਦਲਿਆ ਫੈਸਲਾ। ਪਟਿਆਲਾ ਕੇਕ ਕਾਂਡ ਤੋਂ ਬਾਅਦ ਸਿਹਤ ਵਿਭਾਗ ਮੁਸਤੈਦ। ਲੁਧਿਆਣਾ 'ਚ ਸਿਹਤ ਵਿਭਾਗ ਵੱਲੋਂ ਚਲਾਇਆ ਗਿਆ ਚੈਕਿੰਗ ਅਭਿਆਨ। ਸੱਤ ਬੇਕਰੀਆਂ ਤੋਂ ਲਏ ਗਏ ਕੇਕ ਦੇ ਸੈਂਪਲ, ਦੋ ਦੇ ਕੱਟੇ ਚਲਾਨ। ਖੰਨਾ ਦੀ ਸਬਜ਼ੀ ਮੰਡੀ 'ਚ ਸਬਜ਼ੀ ਵੇਚਣ ਵਾਲਿਆਂ 'ਚ ਰੋਸ, ਠੇਕੇਦਾਰ ਖਿਲਾਫ ਕੀਤਾ ਗਿਆ ਰੋਸ ਪ੍ਰਦਰਸ਼ਨ। ਠੇਕੇਦਾਰ ਤੇ ਲੱਗੇ ਜ਼ਬਰੀ ਵਸੂਲੀ ਕਰਨ ਦੇ ਇਲਜ਼ਾਮ, ਸਬਜ਼ੀ ਵੇਚਣ ਵਾਲਿਆਂ ਨੇ ਇਨਸਾਫ ਦੀ ਕੀਤੀ ਮੰਗ। ਸਮਰਾਲਾ 'ਚ ਲੱਗ ਰਹੀ ਬਾਇਓਗੈਸ ਫੈਕਟਰੀ ਤੇ ਰੇੜਕਾ, ਇਲਾਕੇ ਦੇ 10 ਪਿੰਡਾਂ ਦੇ ਲੋਕਾਂ 'ਚ ਪਾਇਆ ਜਾ ਰਿਹਾ ਰੋਸ। ਪਰੇਸ਼ਾਨ ਲੋਕਾਂ ਨੇ ਨੈਸ਼ਨਲ ਹਾਈਵੇ ਤੇ ਲਗਾਇਆ ਧਰਨਾ, ਜੰਮ ਕੇ ਕੀਤੀ ਨਾਅਰੇਬਾਜ਼ੀ, ਫੈਕਟਰੀ ਬੰਦ ਕਰਨ ਦੀ ਕੀਤੀ ਮੰਗ। ਕਿਹਾ ਫੈਕਟਰੀ ਦੇ ਬੰਦ ਹੋਣ ਤੱਕ ਜਾਰੀ ਰਹੇਗਾ ਪ੍ਰਦਰਸ਼ਨ। ਪੀਏਯੂ ਨੇ ਤਿਆਰ ਕੀਤੀ ਪੰਜਾਬ ਦੇ ਘਟਦੇ ਪਾਣੀ ਦੀ ਰਿਪੋਰਟ। ਕੁਝ ਸਾਲਾਂ ਤੋਂ ਲਗਾਤਾਰ ਹੇਠਾਂ ਜਾ ਰਿਹਾ ਪਾਣੀ ਦਾ ਪੱਧਰ, 114 ਬਲਾਕ ਤੇ ਤਿੰਨ ਸ਼ਹਿਰੀ ਖੇਤਰਾਂ ਦੀ ਸਥਿਤੀ ਗੰਭੀਰ। ਪੀਏਯੂ ਦੇ ਫਸਲ ਵਿਭਾਗ ਨੇ ਸਾਂਝੀ ਕੀਤੀ ਜਾਣਕਾਰੀ। ਸਰਕਾਰ ਵੱਲੋਂ ਸਾਈਲੋ ਸੰਬੰਧੀ ਨੋਟੀਫਿਕੇਸ਼ਨ ਵਾਪਸ ਲੈਣ ਤੇ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਦਾ ਪ੍ਰਤੀਕਰਮ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਇਹ ਨੋਟੀਫਿਕੇਸ਼ਨ ਵਾਪਸ ਲੈਣਾ ਸਰਕਾਰ ਦੀ ਮਜਬੂਰੀ ਹੈ, ਕਿਉਂਕਿ ਲੋਕ ਸਭਾ ਚੋਣਾਂ ਹੁਣ ਨੇੜੇ ਨੇ। ਰਾਜੇਵਾਲ ਨੇ ਕਿਹਾ ਕਿ ਇਸ ਪਿੱਛੇ ਕੇਂਦਰ ਦਾ ਸਿੱਧਾ ਹੱਥ ਹੈ, ਜੋ ਪੰਜਾਬ 'ਚ ਹੌਲੀ-ਹੌਲੀ ਕਿਸਾਨੀ ਕਾਨੂੰਨ ਲਾਗੂ ਕਰਨਾ ਚਾਹੁੰਦੀ ਹੈ।
ਇਸ ਤਰ੍ਹਾਂ ਵੀ ਪਿਛਲੇ ਦਿਨੀਂ ਸਰਕਾਰ ਨੇ ਕੁਝ ਮੰਡੀਆਂ ਬੰਦ ਕਰਕੇ ਨੌ ਸਾਈਲੋਸ ਨੂੰ ਟੈਕਸ ਫ੍ਰੀ ਮੰਡੀਆਂ ਡਿਕਲੇਅਰ ਕਰਨ ਦੀ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਸੀ। ਇਹਦੇ ਵਿਰੋਧ ਚ ਐਸਕੇਐਮ ਦੀ ਕਾਲ ਦੇ ਉੱਤੇ ਸਾਰੇ ਪੰਜਾਬ ਦੇ ਲੋਕ, ਕਿਸਾਨ, ਮਜ਼ਦੂਰ, ਆੜ੍ਹਤੀ, ਟਰਾਂਸਪੋਰਟਰ ਸਾਰੇ ਇੱਕਦਮ ਇਹਦੇ ਵਿਰੋਧ ਚ ਖੜ੍ਹੇ ਹੋ ਗਏ ਤੇ ਅੱਜ ਉਹ ਨੋਟੀਫਿਕੇਸ਼ਨ ਰੱਦ ਕਰ ਦਿੱਤੀ। ਇਹ ਨੋਟੀਫਿਕੇਸ਼ਨ ਰੱਦ ਕਰਨ ਨਾਲ ਮੇਰੀ ਸੰਤੁਸ਼ਟੀ ਨਹੀਂ।
ਮੈਂ ਸਮਝਦਾ ਵੀ ਇਹ ਸਿਰਫ ਇਸ ਕਰਕੇ ਨੋਟੀਫਿਕੇਸ਼ਨ ਰੱਦ ਕੀਤੀ ਗਈ ਕਿ ਚੋਣਾਂ ਨੇ, ਡਰ ਸਤਾਉਣ ਲੱਗਿਆ ਵੀ ਲੋਕਾਂ ਨੇ ਸਾਨੂੰ ਪਿੰਡਾਂ 'ਚ ਵੜਨ ਨਹੀਂ ਦੇਣਾ, ਸਵਾਲ ਹੋਣਗੇ। ਉਹਨੂੰ ਟਾਲਣ ਵਾਸਤੇ ਇਹਨਾਂ ਨੇ ਫਿਲਹਾਲ ਉਹ ਨੋਟੀਫਿਕੇਸ਼ਨ ਰੱਦ ਕਰ ਦਿੱਤੀ। ਪਰ ਸਰਕਾਰ ਦੀ ਜਿਹੜੀ ਮਨਸ਼ਾ ਉਹ ਸਾਫ਼ ਜ਼ਾਹਰ ਹੋ ਗਈ। ਇਹ ਵੀ ਸਪਸ਼ਟ ਹੈ ਕਿ ਜਦੋਂ ਜਦੋਂ ਤੱਕ ਹਾਲੇ ਜਿਹੜੇ 24 ਹੋਰ ਸਾਈਲੋ ਅਗਲੇ ਸਾਲ ਤਿਆਰ ਹੋ ਰਹੇ ਨੇ ਔਰ ਉਹ ਤੇ ਅਗਲੇ ਸਾਲ ਬਾਕੀ ਸਾਰੇ ਪੰਜਾਬ ਵਿੱਚ ਰਹਿੰਦੇ ਪੰਜਾਬ ਵਿੱਚ ਸਾਈਲੋਸ ਤਿਆਰ ਹੋ ਜਾਣੇ ਨੇ। 2 ਸਾਲਾਂ 'ਚ ਸਾਰੇ ਸਾਈਲੋਸ ਤਿਆਰ ਕਰਕੇ ਟੋਟਲ ਇੱਕ ਪੈਰਲਲ ਟੈਕਸ ਫ੍ਰੀ ਮਾਰਕੀਟ ਖੜੀ ਕੀਤੀ ਜਾਏਗੀ ਸਾਡੀਆਂ ਮੰਡੀਆਂ ਦੇ ਮੁਕਾਬਲੇ, ਔਰ ਇਹਦੇ ਨਾਲ ਲੱਖਾਂ ਮਜ਼ਦੂਰ ਵਿਹਲੇ ਹੋ ਜਾਣਗੇ, ਆੜ੍ਹਤੀ ਵਿਹਲੇ ਹੋ ਜਾਣਗੇ, ਟਰਾਂਸਪੋਰਟਰਾਂ ਨੂੰ ਕੰਮ ਨਹੀਂ ਮਿਲੇਗਾ, ਮੁਨੀਮ ਵਿਹਲੇ ਹੋ ਜਾਣਗੇ। ਸਰਕਾਰ ਨੂੰ ਉਹਦੀ ਕੋਈ ਚਿੰਤਾ ਨਹੀਂ। ਆਪਣੀ ਜਿੱਦ, ਜਿਹੜਾ ਅਸੀਂ ਕਾਨੂੰਨ ਵਾਪਸ ਕਰਵਾ ਕੇ ਆਏ ਹਾਂ 13 ਮਹੀਨੇ ਦਿੱਲੀ ਦੇ ਬਾਰਡਰ ਤੇ ਬੈਠ ਕੇ, ਉਹ ਜਿੱਦ ਪੁਗਾਉਣ ਲਈ ਸਰਕਾਰ ਪਾਰਟੀ ਦੇ ਧੌਣ ਤੇ ਗੋਡਾ ਰੱਖ ਕੇ ਉਹ ਉਹਨਾਂ ਨੂੰ ਟੇਢੇ ਢੰਗ ਨਾਲ ਲਾਗੂ ਕਰਨਾ ਚਾਹੁੰਦੀ ਹੈ। ਪੰਜਾਬ ਦੇ ਲੋਕਾਂ ਨੂੰ ਅਪੀਲ ਕਰਾਂਗਾ, ਇਹ ਕੋਈ ਸੁਹਿਰਦ ਨਹੀਂ, ਇਹਨਾਂ ਨੂੰ ਕੋਈ ਤੁਹਾਡੇ ਨਾਲ ਸਰੋਕਾਰ ਨਹੀਂ, ਇਹਨਾਂ ਨੂੰ ਆਪਣੀ ਕੁਰਸੀ ਨਾਲ ਪਿਆਰ ਹੈ। ਇਹ ਸਿਰਫ ਤੇ ਸਿਰਫ ਇੱਕ ਛਲਾਵਾ ਕੀਤਾ ਹੈ। ਇਹਨੂੰ ਇਹ ਨਹੀਂ ਸਮਝਣਾ ਚਾਹੀਦਾ ਵੀ ਜਿਹੜੀ ਪ੍ਰੋਬਲਮ ਹੈ ਉਹ ਹੱਲ ਹੋ ਗਈ ਜਾਂ ਬਲਾ ਟਲ ਗਈ। ਹਾਲੇ ਕੁਝ ਨਹੀਂ ਟਲਿਆ। ਅਗਲੇ ਸਾਲਾਂ 'ਚ ਫੇਰ ਇਹ ਨੋਟੀਫਿਕੇਸ਼ਨ ਆਏਗੀ ਔਰ ਟੈਕਸ ਫ੍ਰੀ ਮਾਰਕੀਟ ਬਣਾਉਣ ਦੀ ਇੱਕ ਵਾਰੀ ਫੇਰ ਕੋਸ਼ਿਸ਼ ਕਰਕੇ ਟੋਟਲ ਖੇਤੀ ਨੂੰ ਕਾਰਪੋਰੇਟ ਐਗਰੀਕਲਚਰ 'ਚ ਤਬਦੀਲ ਕਰਨ ਦਾ ਇਹ ਉਪਰਾਲਾ ਲਗਾਤਾਰ ਕਰਦੀਆਂ ਰਹਿਣਗੀਆਂ ਸਰਕਾਰਾਂ, ਜਿੰਨੀ ਦੇਰ ਤੱਕ ਲੋਕ ਤਿਆਰ ਨਹੀਂ ਹੁੰਦੇ। ਇਸ ਕਰਕੇ ਲੋਕਾਂ ਨੂੰ ਇਸ ਲੰਬੀ ਔਰ ਵੱਡੀ ਲੜਾਈ ਲਈ ਤਿਆਰ ਰਹਿਣਾ ਚਾਹੀਦਾ ਹੈ।
ਪਟਿਆਲਾ 'ਚ ਕੇਕ ਖਾਣ ਕਰਕੇ ਬੱਚੀ ਦੀ ਮੌਤ ਦੀ ਖਬਰ ਤੋਂ ਬਾਅਦ ਹੁਣ ਸਿਹਤ ਵਿਭਾਗ ਪੂਰੀ ਤਰ੍ਹਾਂ ਮੁਸਤੈਦ ਨਜ਼ਰ ਆ ਰਿਹਾ ਹੈ। ਲੁਧਿਆਣਾ 'ਚ ਸਿਹਤ ਵਿਭਾਗ ਵੱਲੋਂ ਇੱਕ ਚੈਕਿੰਗ ਅਭਿਆਨ ਚਲਾਇਆ ਗਿਆ। ਇਸ ਦੌਰਾਨ ਸਿਹਤ ਵਿਭਾਗ ਦੇ ਅਧਿਕਾਰੀਆਂ ਨੇ 7 ਬੇਕਰੀਆਂ ਤੋਂ ਕੇਕ ਦੇ ਸੈਂਪਲ ਭਰੇ ਤੇ 2 ਬੇਕਰੀ ਮਾਲਕਾਂ ਦੇ ਚਲਾਨ ਵੀ ਕੱਟੇ।
ਮੈਡਮ, ਬੇਕਰੀਆਂ ਦੇ ਜਿਹੜੇ ਸੈਂਪਲ ਲਿੱਤੇ ਗਏ ਨੇ, ਕਿੰਨੀਆਂ ਬੇਕਰੀ 'ਚ ਟੋਟਲ ਸੈਂਪਲ ਲਿੱਤੇ ਗਏ ਨੇ, ਕੀ ਕੀ?
ਹਾਂ, ਅਬਾਊਟ 2 ਦਿਨਾਂ ਵਿੱਚ ਅਸੀਂ ਸੱਤ ਬੇਕਰੀਆਂ ਚੈੱਕ ਕੀਤੀਆਂ ਨੇ, ਇੰਸਪੈਕਸ਼ਨਸ ਕੀਤੀਆਂ ਨੇ ਉਹਨਾਂ ਦੀਆਂ ਤੇ ਤਕਰੀਬਨ 6 ਕੇਕ ਦੇ ਸੈਂਪਲ ਲਿੱਤੇ ਨੇ।
ਕੀ ਕੀ ਕਿਸ ਤਰ੍ਹਾਂ ਦੇ ਸੈਂਪਲ ਲਿੱਤੇ ਗਏ ਨੇ, ਇਹ ਕਿਹੜੀ ਕਿਹੜੀ ਬੇਕਰੀਆਂ ਹੈ? ਪੂਰੇ ਲੁਧਿਆਣਾ ਦੇ ਵਿੱਚ ਇਸ ਤਰ੍ਹਾਂ ਚੈਕਿੰਗ ਚੱਲ ਰਹੀ ਹੈ?
ਜੀ, ਸਾਡਾ ਟਾਰਗੇਟ ਪੂਰਾ ਲੁਧਿਆਣਾ ਹੈ। ਅੱਗੇ ਵੀ ਅਸੀਂ ਬੇਕਰੀਜ਼ ਦੇ ਕਾਫੀ ਸੈਂਪਲਿੰਗ ਕਰਦੇ ਰਹਿੰਦੇ ਹਾਂ ਨਾ, ਤਿਉਹਾਰਾਂ ਦੇ ਨੇੜੇ ਵਧਾ ਦਿੰਦੇ ਹਾਂ, ਪਰ ਇਸ ਵਾਰੀ ਸਪੈਸ਼ਲੀ ਅਸੀਂ ਕੇਕਸ ਦੀ ਸੈਂਪਲਿੰਗ ਕੀਤੀ ਹੈ ਤੇ ਉਹਦੇ 'ਚ ਅਸੀਂ FBO ਨੂੰ ਐਨਲਾਈਟਨ ਵੀ ਕੀਤਾ ਕਿ ਮੋਸਟਲੀ ਤੇ ਅਸੀਂ ਦੇਖਿਆ ਕਲਰਸ ਵਗੈਰਾ ਅਕੋਰਡਿੰਗ ਟੂ FSSAI ਮਾਰਕਾ ਹੀ ਉਹ ਯੂਜ਼ ਕਰ ਰਹੇ ਸੀ, ਪਰ ਜਿਹੜੀ ਥੋੜੀ ਬਹੁਤੀਆਂ ਕਮੀਆਂ ਸੀ, ਦੋ ਤਿੰਨ ਅਨਹਾਈਜੀਨਿਕ ਚਲਾਨ ਕੱਟੇ ਨੇ ਅਸੀਂ। ਜਿੱਥੇ ਹਾਈਜੀਨ ਪੂਰੀ ਨਹੀਂ ਸੀ, ਉਹਨਾਂ ਨੂੰ ਹਾਈਜੀਨ ਰੱਖਣ ਲਈ ਕਿਹਾ ਗਿਆ, ਸੁਰੱਖਿਅਤ ਬਟਰ ਪੇਪਰ ਵਗੈਰਾ ਯੂਜ਼ ਕਰਨ ਲਈ ਕਿਹਾ ਗਿਆ, ਸੁਰੱਖਿਅਤ ਰੰਗ ਯੂਜ਼ ਕਰਨ ਲਈ ਕਿਹਾ ਗਿਆ ਤੇ ਇਸ ਤੋਂ ਇਲਾਵਾ ਸੈਂਪਲ ਭੇਜੇ ਗਏ ਹੈ, ਜਿਨ੍ਹਾਂ ਦੀ ਰਿਪੋਰਟ ਸਾਡੀ ਜਿਹੜੀ ਸਟੇਟ ਲੈਬ ਹੈ ਖਰੜ ਵਿੱਚ, ਫੂਡ ਐਂਡ ਡਰੱਗ ਲੈਬ, ਉਹਨਾਂ ਵੱਲ ਗਏ ਨੇ ਤੇ ਉਹਨਾਂ ਤੋਂ ਜਦ ਉਹਨਾਂ ਦੇ ਸੈਂਪਲਾਂ ਦੀ ਰਿਪੋਰਟ ਆਏਗੀ, ਬਣਦੀ ਕਾਰਵਾਈ FSSAI ਦੇ ਹਦਾਇਤਾਂ ਅੰਦਰ ਜੋ ਵੀ ਬਣਦੀ ਕਾਰਵਾਈ ਹੋਏਗੀ, ਉਹ ਕੀਤੀ ਜਾਏਗੀ।
ਮੈਡਮ, ਜਿਸ ਤਰ੍ਹਾਂ ਨਾਲ ਪਟਿਆਲਾ ਦੇ ਵਿੱਚ ਘਟਨਾ ਵਾਪਰੀ, ਉਸ ਤੋਂ ਬਾਅਦ ਹੀ ਡਿਪਾਰਟਮੈਂਟ ਵੱਲੋਂ ਹਦਾਇਤਾਂ ਨੇ ਜਿਸ ਤਰ੍ਹਾਂ ਵੀ ਇਸ ਤਰ੍ਹਾਂ ਸਪੈਸ਼ਲ ਜਿਹੜਾ ਕੇਕ ਦੇ ਸੈਂਪਲ ਭਰੇ ਆ?
ਜੀ ਬਿਲਕੁਲ, ਪਹਿਲੇ ਵੀ ਇਹ ਸਭ ਚੱਲਦਾ ਰਹਿੰਦਾ ਹੈ। ਮੌਸਮ ਦੇ ਹਿਸਾਬ ਨਾਲ ਸਾਡੀ ਸੈਂਪਲਿੰਗ ਦਾ ਥੋੜ੍ਹਾ ਜਿਹਾ ਰੁਖ ਵੀ ਬਦਲਦਾ ਰਹਿੰਦਾ ਹੈ, ਜਿਵੇਂ ਕਿ ਤਿਉਹਾਰਾਂ ਦੇ ਨੇੜੇ ਮਿਠਾਈਆਂ ਵਗੈਰਾ ਜ਼ਿਆਦਾ ਬਣਦੀਆਂ ਨੇ, ਇਸ ਲਈ ਜ਼ਿਆਦਾ ਸੈਂਪਲਿੰਗ ਕੀਤੀ ਜਾਂਦੀ ਹੈ। ਰੂਟੀਨ ਵਿੱਚ ਗਰਮੀਆਂ ਤੋਂ ਪਹਿਲੇ ਅਸੀਂ ਪੈਕੇਜ ਡਰਿੰਕਿੰਗ ਵਾਟਰ ਦੀ ਸੈਂਪਲਿੰਗ ਵਧਾ ਦਿੰਦੇ ਹਾਂ। ਦੁੱਧ ਤੇ ਦੁੱਧ ਦੇ ਪ੍ਰੋਡਕਟਸ ਤਾਂ ਸਾਰੇ ਸਾਲ ਹੀ ਚੱਲਦੇ ਨੇ, ਇਹਨਾਂ ਦੀ ਸਾਰੇ ਸਾਲ ਸਾਡੀ ਸੈਂਪਲਿੰਗ ਚੱਲਦੀ ਹੈ। ਹੁਣ ਅਣਸੁਖਾਵੀਂ ਘਟਨਾ ਹੋਣ ਕਰਕੇ ਥੋੜ੍ਹਾ ਜਿਹਾ ਇਸ ਵੱਲ ਜ਼ਿਆਦਾ ਤਵੱਜੋ ਦੇਣ ਕਰਕੇ ਉੱਪਰੋਂ ਸਾਨੂੰ ਹਦਾਇਤ ਸੀ ਤੇ ਅਸੀਂ ਕੇਕ ਦੇ ਸੈਂਪਲ ਲਿੱਤੇ।
ਇਸੇ ਤਰ੍ਹਾਂ ਜਾਰੀ ਰਹਿਣਗੇ ਆਉਣ ਵਾਲੇ ਦਿਨਾਂ ਦੇ ਵਿੱਚ?
ਜੀ ਬਿਲਕੁਲ, ਜਿੱਥੇ ਤੱਕ ਬਣ ਸਕੇਗਾ, ਜਿੰਨੀ ਸਾਡੇ ਕੋਲ ਮੈਨ ਪਾਵਰ ਹੈ, ਪੂਰੀ ਫੁੱਲ ਫੋਰਸ ਨਾਲ ਉਹ ਮੈਨ ਪਾਵਰ ਕੰਮ ਕਰੇਗੀ। ਅਤੇ ਮੇਰੇ ਵੱਲੋਂ ਰਿਕੁਐਸਟ ਹੈ ਫੂਡ ਬਿਜ਼ਨਸ ਓਪਰੇਟਰਸ ਨੂੰ ਕਿ ਬਿਲਕੁਲ ਹੀ ਹਾਈਜੀਨਿਕ ਤਰੀਕੇ ਨਾਲ ਅਤੇ ਅੱਛੇ ਤਰੀਕੇ ਨਾਲ ਸਾਫ਼ ਸੁਥਰਾ ਖਾਣਾ ਲੋਕਾਂ ਤੱਕ ਪਹੁੰਚਾਉਣ, ਤਾਂ ਕਿ ਇਸ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਕੋਈ ਨਾ ਹੋ।
ਹੁਣ ਇੱਕ ਦੁਬਾਰਾ ਤੋਂ ਕਿੰਨੇ ਟੋਟਲ ਸੈਂਪਲ ਦਿੱਤੇ ਨੇ?
6 ਸੈਂਪਲ ਕੇਕ ਦੇ ਲਿੱਤੇ ਗਏ ਨੇ ਜੀ। ਇਹ ਪਾਰਟਿਕੂਲਰ ਡਰਾਈਵ ਅਸੀਂ ਕੇਕ ਦੀ 2 ਦਿਨ ਕੀਤੀ ਹੈ, ਕਿਉਂਕਿ ਲੁਧਿਆਣਾ ਜਿਹੜਾ ਬਹੁਤ ਫੈਲਿਆ ਹੋਇਆ ਹੈ ਤੇ ਸਾਡੇ ਟਾਰਗੇਟ ਸੀਗੇ ਕਿ ਅਸੀਂ ਬੇਕਰੀਜ਼ ਨੂੰ ਇੱਕ ਵਾਰੀ ਟਾਰਗੇਟ ਕਰੀਏ। ਅਸੀਂ ਜਿੰਨਾ ਪੋਸੀਬਲ ਸੀ ਮੈਕਸਿਮਮ ਇਹਨਾਂ ਦਿਨਾਂ ਵਿੱਚ ਉਹ ਉਹਨਾਂ ਨੂੰ ਅਵੇਅਰ ਕਰਾਉਣਾ ਤੇ ਸੈਂਪਲ ਲੈਣ ਦੀ ਕੋਸ਼ਿਸ਼ ਕੀਤੀ ਹੈ।
ਬਹੁਤ ਸਾਰੇ ਆਰਡਰ ਮੈਡਮ ਆਨਲਾਈਨ ਵੀ ਬਹੁਤ ਸਾਰੇ ਹੁੰਦੇ ਨੇ, ਜਿਹੜੇ ਲੋਕ ਘਰਾਂ ਦੇ ਵਿੱਚ ਕੇਕ ਬਣਾਉਂਦੇ ਨੇ, ਕੀ ਉਹ ਵੀ ਤੁਸੀਂ ਦੇਖ ਰਹੇ ਹੋ ਉਹਨਾਂ ਨੂੰ ਜਾਂਚ ਕਰ ਰਹੇ ਹੋ?
ਜੋ ਵੀ ਕੋਈ ਖਾਣਾ ਬਣਾ ਰਿਹਾ ਹੈ, ਉਹਦਾ FSSAI ਦੇ ਰੂਲਸ ਦੇ ਤਹਿਤ ਰਜਿਸਟਰਡ ਹੋਣਾ ਬਹੁਤ ਜ਼ਰੂਰੀ ਹੈ। ਜੋ ਵੀ ਫੋਰ ਸੇਲ ਖਾਣਾ ਬਣਾ ਰਿਹਾ, ਕੋਈ ਵੀ ਵੇਚ ਰਿਹਾ ਖਾਣਾ, ਚਾਹੇ ਘਰਾਂ 'ਚ ਬਣਾ ਰਿਹਾ, ਚਾਹੇ ਉਹ ਕਿੱਥੇ ਦੁਕਾਨਾਂ 'ਚ ਬਣਾ ਰਿਹਾ, ਉਹਨਾਂ ਕੋਲ FSSAI ਦਾ ਲਾਇਸੈਂਸ ਹੋਣਾ ਬਹੁਤ ਜ਼ਰੂਰੀ ਹੈ। ਉਹ ਵੀ ਜਿੱਥੇ ਤੱਕ ਅਸੀਂ ਪਹੁੰਚ ਸਕਾਂਗੇ ਪਹੁੰਚਾਂਗੇ ਤੇ ਉਹਨਾਂ ਦੀ ਵੀ ਸੈਂਪਲਿੰਗ ਹੋਏਗੀ।
ਸੈਂਪਲ ਦੀ ਰਿਪੋਰਟ ਕਿੰਨੀ ਦੇਰ ਤੱਕ ਆ ਜਾਂਦੀ ਹੈ ਜੀ ਉਹਨਾਂ ਦੀ?
ਸੈਂਪਲ ਦੀ ਰਿਪੋਰਟ ਜ਼ਿਆਦਾਤਰ 15 ਦਿਨ ਤੋਂ ਮਹੀਨੇ 'ਚ ਆ ਜਾਂਦੀ ਹੈ, ਲੀਗਲ ਸੈਂਪਲਸ ਦੀ ਆ ਜਾਂਦੀ ਹੈ ਸਾਨੂੰ ਇੰਨੀ ਦੇਰ 'ਚ।
ਸਮਰਾਲਾ ਦੇ ਪਿੰਡ ਮੁਸ਼ਕਾਬਾਦ 'ਚ ਬਾਇਓਗੈਸ ਪਲਾਂਟ ਲਗਾਉਣ ਦਾ ਵਿਰੋਧ ਤੇਜ਼ ਹੋ ਚੁੱਕਿਆ ਹੈ। ਆਲੇ ਦੁਆਲੇ ਦੇ 10 ਪਿੰਡਾਂ ਦੇ ਲੋਕਾਂ ਨੇ ਇਕੱਠੇ ਹੋ ਕੇ ਚੰਡੀਗੜ੍ਹ ਲੁਧਿਆਣਾ ਨੈਸ਼ਨਲ ਹਾਈਵੇ ਤੇ ਧਰਨਾ ਲਗਾ ਲਿਆ ਹੈ। ਪਿੰਡ ਵਾਸੀਆਂ ਨੇ ਹਾਈਵੇ ਨੂੰ ਪੂਰੀ ਤਰ੍ਹਾਂ ਜਾਮ ਕਰ ਦਿੱਤਾ ਤੇ ਕਿਹਾ, ਜਦੋਂ ਤੱਕ ਇਹ ਫੈਕਟਰੀ ਬੰਦ ਨਹੀਂ ਹੁੰਦੀ ਉਦੋਂ ਤੱਕ ਇਹ ਧਰਨਾ ਲਗਾਤਾਰ ਜਾਰੀ ਰਹੇਗਾ। ਪਿੰਡ ਵਾਸੀਆਂ ਨੇ ਕਿਹਾ ਕਿ ਇਸ ਫੈਕਟਰੀ ਲੱਗਣ ਕਰਕੇ ਲੋਕਾਂ ਤੇ ਮਾਰੂ ਪ੍ਰਭਾਵ ਪੈਣਗੇ, ਤਾਂ ਉਹ ਸੰਘਰਸ਼ ਕਰਨ ਲਈ ਮਜਬੂਰ ਹੋ ਚੁੱਕੇ ਨੇ।
ਰੋਡ ਜਾਮ ਕੀਤਾ ਹੋਇਆ, ਕਾਰਨ ਕੀ ਹੈ?
ਕਾਰਨ ਉਹੀ ਜਿਹੜਾ 1.5 ਸਾਲ ਤੋਂ ਚੱਲ ਰਿਹਾ ਫੈਕਟਰੀ ਵਾਲਾ, ਜਿਹੜਾ ਪਿੰਡ ਦੇ ਕੋਲ ਲੱਗ ਰਹੀ ਫੈਕਟਰੀ, ਗੈਸ ਫੈਕਟਰੀ ਦੇ ਵਿਰੋਧ ਵਿੱਚ।
ਕਿੰਨੇ ਪਿੰਡਾਂ ਦੇ ਲੋਕ ਨਾਲ ਨੇ?
ਇਹ ਘੱਟੋ ਘੱਟ ਜੀ 15 ਪਿੰਡਾਂ ਦੇ ਲੋਕ ਨੇ।
ਤੇ ਬੀਬੀਆਂ ਵੀ ਨਾਲ ਨੇ?
ਬੀਬੀਆਂ ਵੀ ਨਾਲ ਨੇ ਜੀ।
ਫੈਕਟਰੀ ਦੇ ਕੀ ਨੁਕਸਾਨ ਹੈ ਜਿਹੜਾ ਤੁਹਾਨੂੰ ਇੱਥੇ ਆ ਕੇ ਫੈਕਟਰੀ ਜਿਹੜਾ ਰੋਡ ਤੇ?
ਉਹੀ ਜਿਵੇਂ ਜੀ ਸਾਨੂੰ ਸਾਰਿਆਂ ਨੂੰ ਖਾਦਸ਼ਾ ਵੀ ਮੰਨ ਲਓ ਸਾਡਾ ਪਾਣੀ ਖਰਾਬ ਹੋਣਾ, ਵਾਤਾਵਰਨ ਖਰਾਬ ਹੋਣਾ, ਉਹਦੇ ਕਰਕੇ ਜੀ।
ਬਿਮਾਰੀਆਂ।
ਬਿਮਾਰੀਆਂ ਵੀ। ਹਾਂਜੀ।
ਕਈ ਵਾਰ ਪ੍ਰਸ਼ਾਸਨ ਨੂੰ ਮਿਲ ਚੁੱਕੇ ਹੋ?
ਹਾਂਜੀ।
ਮੁੱਖ ਮੰਤਰੀ ਦਫ਼ਤਰ ਵੀ ਜਾ ਚੁੱਕੇ ਹੋ?
ਹਾਂਜੀ।
ਪਰ ਤੁਹਾਡਾ ਕੋਈ ਹੱਲ ਨਹੀਂ ਹੋ ਰਿਹਾ?
ਹੱਲ ਨਹੀਂ ਕੋਈ ਹੋ ਰਿਹਾ ਜੀ।
ਧਰਨਾ ਲਗਾਇਆ ਹੈ।
ਹਾਂਜੀ।
ਕਦੋਂ ਤੱਕ ਧਰਨਾ ਚੱਲੇਗਾ?
ਇਹ ਜਦੋਂ ਤੱਕ ਹੱਲ ਨਹੀਂ ਹੁੰਦਾ ਜੀ, ਉਹਨਾਂ ਦਾ ਕੋਈ ਪਤਾ ਨਹੀਂ ਕਿੰਨੇ ਦਿਨ ਚੱਲ ਸਕਦਾ ਜੀ।
ਤੇ ਜਿਹੜਾ ਇਹ ਧਰਨਾ ਲੱਗਿਆ, ਇਹਦਾ ਕੁਝ ਕਾਰਨ ਹੈ।
ਜਿਹੜੀ ਸਾਡੇ ਮੁਸ਼ਕਾਬਾਦ ਇੱਕ ਗੈਸ ਫੈਕਟਰੀ ਲੱਗ ਰਹੀ ਹੈ, ਉਹਦੇ ਨਾਲ ਲੱਗਣ ਦੇ ਨਾਲ ਜਿਹੜੇ ਕਾਫੀ 15-20 ਪਿੰਡ ਪ੍ਰਭਾਵਿਤ ਹੋਣਗੇ, ਜਿਨ੍ਹਾਂ ਦੇ ਵਿੱਚ ਮੁਸ਼ਕਾਬਾਦ ਖਾਸ ਤੌਰ ਦੇ ਉੱਤੇ ਸਾਡਾ ਪਿੰਡ ਖੁਦ ਖੀਰਨੀਆਂ, ਖੇੜੀਆਂ, ਬਰਮਾ, ਝਾੜ ਸਾਹਿਬ, ਸਿਹਾਲਾ, ਗਹਿਲੇਵਾਲ, ਹਰਿਓ ਕਲਾਂ, ਹਰਿਓ ਖੁਰਦ, ਟੱਪਰੀਆਂ, ਇਹ ਜਿਹੇ ਜਿਹੜੇ ਨਗਰ ਨੇ ਇਹਨਾਂ ਨੇ ਬਹੁਤ ਵੱਡੀ ਪ੍ਰਭਾਵਿਤ ਹੋਣਾ ਪਿੰਡਾਂ ਦੇ ਵਿੱਚ। ਇਹ ਜਿਹੜੀ ਫੈਕਟਰੀ ਦਾ ਲੱਗਣ ਦਾ ਕਾਰਨ, ਵਿਰੋਧ ਕਰਨ ਦਾ ਕਾਰਨ ਇਹਦਾ ਇਹ ਆ ਵੀ ਇਹਨੇ ਪਾਣੀ ਵੀ ਖਰਾਬ ਕਰਨਾ, ਇਹਨੇ ਪ੍ਰਦੂਸ਼ਣ ਵੀ ਪੈਦਾ ਕਰਨਾ, ਇਹਨੇ ਬਦਬੂ ਵੀ ਵੱਡੀ ਮਾਰਨੀ ਇੱਥੇ ਔਰ ਲੋਕਾਂ ਦਾ ਜੀਣਾ ਦੁੱਭਰ ਹੋ ਜਾਣਾ। ਇਹਦਾ ਇੱਕੋ ਇੱਕ ਕਾਰਨ ਆ ਵੀ ਇਹ ਜਿੰਨਾ ਚਿਰ ਫੈਕਟਰੀ ਬੰਦ ਨਹੀਂ ਹੁੰਦੀ, ਕਿਉਂਕਿ ਉਹਦੀ ਉਸਾਰੀ ਹੋ ਰਹੀ ਆ, ਉਸਾਰੀ ਜੇ ਬੰਦ ਨਹੀਂ ਹੁੰਦੀ ਤਾਂ ਮੈਂ ਸਮਝਦਾ ਕਿ ਸੰਘਰਸ਼ਮਈ ਲੋਕ ਨੇ ਜਿਹੜੇ, ਕਿਉਂਕਿ ਇਹ ਲੋਕ ਸਾਰੇ ਮੈਂ ਸਮਝਦਾ ਕਿਸਾਨਾਂ ਨਾਲ ਸੰਬੰਧਿਤ ਨੇ, ਉੱਥੇ ਬਹੁਤ ਜਿਹੜੀਆਂ ਉਪਜਾਊ ਜ਼ਮੀਨਾਂ ਨੇ, ਪਾਣੀ ਵੀ ਸਾਡੇ ਉੱਪਰ ਆ ਜ਼ਿਆਦਾ, ਪਾਣੀ ਨੇ ਵੀ ਖਰਾਬ ਹੋਣਾ, ਕਿਉਂਕਿ ਇਸ ਜਗ੍ਹਾ ਦੇ ਉੱਤੇ ਤਕਰੀਬਨ 3-4 ਵਾਰ ਧਰਨਾ ਲੱਗ ਗਿਆ। ਪ੍ਰਸ਼ਾਸਨ ਨੇ ਵੀ ਆ ਕੇ ਆਸ਼ਵਾਸਨ ਦਿੱਤਾ ਕਿ ਤੁਸੀਂ ਧਰਨਾ ਚੁੱਕ ਲਓ, ਅਸੀਂ ਉੱਪਰ ਹਾਈ ਕਮਾਂਡ ਨਾਲ ਗੱਲ ਕਰਾਂਗੇ। ਹਾਈ ਕਮਾਂਡ ਕੋਲ ਵੀ ਗੱਲ ਚਲੀ ਗਈ, MLA ਸਾਹਿਬ ਆਪ ਜਾ ਕੇ ਵੀ CM ਸਾਹਿਬ ਨੂੰ ਮਿਲ ਕੇ ਆਏ ਨੇ, ਉੱਥੇ ਮੁੱਖ ਸਕੱਤਰ ਨੂੰ ਮਿਲ ਕੇ ਆਏ ਨੇ, DC ਸਾਹਿਬ ਨਾਲ ਵੀ ਮੈਡਮ ਨਾਲ ਗੱਲ ਹੋਈ ਆ, ਲੇਕਿਨ ਪਤਾ ਨਹੀਂ ਕੀ ਕਾਰਨ ਕੀ ਆ ਵੀ ਇਹ ਜਿਹੜਾ ਫੈਕਟਰੀ ਬੰਦ ਨਹੀਂ ਹੋ ਰਹੀ।
ਸਾਲ ਤੋਂ ਉੱਪਰ ਦਾ ਸੰਘਰਸ਼ ਚੱਲ ਰਿਹਾ। ਸੰਬੰਧ ਵਿੱਚ ਅਸੀਂ ਵੱਖ-ਵੱਖ ਅਧਿਕਾਰੀਆਂ ਨੂੰ ਮਿਲ ਚੁੱਕੇ ਹਾਂ, ਪਰ ਸਾਡੀ ਇਸ ਸਮੱਸਿਆ ਦਾ ਕੋਈ ਹੱਲ ਨਹੀਂ ਹੋਇਆ। ਸਾਡੇ ਨੈਸ਼ਨਲ ਹਾਈਵੇ 'ਤੇ ਵੀ ਅੱਗੇ ਦੋ ਵਾਰ ਧਰਨਾ ਲੱਗ ਚੁੱਕਿਆ। ਇਸ ਸੰਬੰਧੀ ਅਸੀਂ ਆਪਣੇ ਪ੍ਰਿੰਸੀਪਲ ਸਕੱਤਰ ਚੰਡੀਗੜ੍ਹ ਨੂੰ ਵੀ ਸਾਡੀ ਮੁਲਾਕਾਤ ਹੋ ਸਕੀ ਆ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ ਵੀ DC ਸਾਹਿਬ ਤੁਹਾਡਾ ਕੋਈ ਹੱਲ ਕਰਨਗੇ, ਪਰ ਕੋਈ ਪ੍ਰੋਪਰ ਸਿੱਟਾ ਨਹੀਂ ਨਿਕਲ ਚੁੱਕਿਆ। ਇਸ ਕਰਕੇ ਅੱਜ ਸਾਨੂੰ ਦੁਬਾਰਾ ਸੜਕ ਦੇ ਉੱਪਰ ਆਉਣਾ ਪਿਆ ਵਾ, ਕਿਉਂਕਿ ਸਾਡੇ ਜਿਹੜੇ 15-20 ਪਿੰਡ ਰਹੇ ਇਹ ਫੈਕਟਰੀ ਲੱਗਣ ਨਾਲ ਪ੍ਰਭਾਵਿਤ ਹੋਣਗੇ, ਕਿਉਂਕਿ ਇਹਦੇ ਨਾਲ ਦਾ ਜਿਹੜਾ ਇੱਕ ਪਲਾਂਟ ਆ ਉਹ ਘੁੰਗਰਾਲੀ ਰਾਜਪੂਤਾਂ ਲੱਗਿਆ ਹੋਇਆ। ਉੱਥੇ ਦੇ ਇਲਾਕੇ ਦੇ ਲੋਕਾਂ ਨੂੰ ਪਤਾ ਨਹੀਂ ਸੀ, ਉਹ ਅਵੇਅਰ ਨਹੀਂ ਸੀਗੇ, ਅਤੇ ਹੁਣ ਉਹ ਬਹੁਤ ਜ਼ਿਆਦਾ ਪਰੇਸ਼ਾਨ ਨੇ। ਉਹਨਾਂ ਨੂੰ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਅਤੇ ਸਮੱਸਿਆਵਾਂ ਹੋ ਰਹੀਆਂ ਨੇ।
ਬਤੌਰ MLA ਸਾਹਿਬ ਦੇ PA ਦੇ ਤੌਰ 'ਤੇ ਇੱਥੇ ਹਾਜ਼ਰੀ ਲਵਾਉਣ ਲਈ ਉਹਨਾਂ ਦੇ ਤਰਫੋਂ ਆਇਆ, ਕਿਉਂਕਿ ਜੇ ਪਿੰਡ ਵਾਲੇ ਵਿਰੋਧ 'ਚ ਨੇ ਤਾਂ ਅਸੀਂ ਵੀ ਲੋਕਾਂ ਦੇ ਨਾਲ ਖੜ੍ਹੇ ਹਾਂ। ਜਿੰਨੀ ਮਦਦ ਹੋ ਸਕਦੀ ਸੀ MLA ਸਾਹਿਬ ਨੇ ਪਹਿਲਾਂ ਵੀ ਇਹਨਾਂ ਨੂੰ ਪੂਰਾ ਸਾਥ ਦਿੱਤਾ ਪਿੰਡ ਵਾਲਿਆਂ ਨੂੰ, ਕਿਉਂਕਿ ਇੱਕ ਵਾਰ ਅਸੀਂ ਫੈਕਟਰੀ ਜਿਹੜੀ ਇਹਦੇ ਨਾਲ ਦੀ ਲੱਗੀ ਹੋਈ ਆ ਘੁੰਗਰਾਲੀ ਰਾਜਪੂਤਾਂ, ਉੱਥੇ ਖੁਦ MLA ਸਾਹਿਬ ਨਾਲ ਪ੍ਰਸ਼ਾਸਨ ਨੂੰ ਲੈ ਕੇ, ਨਾਲ ਆਪਣੇ ਕਿਸਾਨ ਭਰਾਵਾਂ ਨੂੰ ਲੈ ਕੇ ਉੱਥੇ ਵਿਜ਼ਿਟ ਕਰਕੇ ਆਏ ਨੇ, ਤਾਂ ਕਿ ਦੇਖਿਆ ਜਾ ਸਕੇ ਵੀ ਉਹ ਫੈਕਟਰੀ ਦੇ ਨਤੀਜੇ ਕੀ ਨੇ ਜੋ ਦੇਖਣ 'ਚ ਨਹੀਂ ਸਹੀ ਲੱਗੇ। ਤੇ ਉਸ ਤੋਂ ਬਾਅਦ ਚੀਫ ਸੈਕਟਰੀ ਸਾਹਿਬ ਨਾਲ ਵੀ ਇਹਨਾਂ ਨੂੰ ਮਿਲਾ ਕੇ ਇਹਨਾਂ ਦਾ ਪੱਖ ਆ ਜਿਹੜਾ ਸਰਕਾਰ ਤੱਕ ਪਹੁੰਚਾਉਣ ਦੀ ਜਿਹੜੀ ਕੋਸ਼ਿਸ਼ ਆ ਉਹ MLA ਸਾਹਿਬ ਵੱਲੋਂ ਕੀਤੀ ਗਈ ਆ। ਤੇ ਅੱਜ ਵੀ ਮੈਂ ਇੱਥੇ ਵਿਸ਼ਵਾਸ ਦਿਵਾਉਣਾ ਸਾਰਿਆਂ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਮਦਦ ਦੀ ਜੇ ਪਿੰਡ ਵਾਲਿਆਂ ਨੂੰ ਲੋੜ ਆ ਤਾਂ MLA ਸਾਹਿਬ ਸਭ ਤੋਂ ਮੂਹਰਲੀ ਕਤਾਰ ਦੇ ਵਿੱਚ ਉਹਨਾਂ ਦੇ ਨਾਲ ਖੜ੍ਹੇ ਨੇ। ਜਿਵੇਂ ਤੁਹਾਨੂੰ ਸ਼ਾਇਦ ਪਤਾ ਹੈ, ਮਸਲਾ ਕੋਰਟ ਦੇ ਵਿੱਚ ਵੀ ਗਿਆ ਹੋਇਆ, ਜੇ ਲੋੜ ਪਈ ਤਾਂ MLA ਸਾਹਿਬ ਲੋਕਾਂ ਦੇ ਵੱਲੋਂ ਕੋਰਟ ਦੇ ਵਿੱਚ ਪਾਰਟੀ ਬਣਨ ਲਈ ਵੀ ਤਿਆਰ।
ਖੰਨਾ ਦੀ ਸਬਜ਼ੀ ਮੰਡੀ 'ਚ ਸਬਜ਼ੀ ਵੇਚਣ ਵਾਲਿਆਂ ਵੱਲੋਂ ਠੇਕੇਦਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਸਬਜ਼ੀ ਵੇਚਣ ਵਾਲਿਆਂ ਨੇ ਠੇਕੇਦਾਰ ਤੇ ਜ਼ਬਰੀ ਵਸੂਲੀ ਦੇ ਇਲਜ਼ਾਮ ਵੀ ਲਗਾਏ ਤੇ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਵੀ ਕੀਤੀ।
ਕਹਿਣਾ ਇਹੀ ਚਾਹ ਰਿਹਾ, ਧੱਕਾ ਹੋ ਰਿਹਾ ਸਾਡੇ ਰੇਹੜੀ ਵਾਲੇ ਭਰਾ ਮਜ਼ਦੂਰਾਂ ਨਾਲ, ਬਹੁਤ ਧੱਕਾ ਹੋ ਰਿਹਾ।
ਕਿੰਨੀਆਂ ਰੇਹੜੀਆਂ ਨੇ?
ਰੇਹੜੀਆਂ ਲਗਭਗ 150 ਦੇ ਕਰੀਬ ਰੇਹੜੀਆਂ ਜੀ, ਤੇ ਲਗਭਗ 30 ਜਦ ਤੋਂ ਮੰਡੀ ਬਣੀ ਹੈ ਜਦ ਤੋਂ ਹੀ ਲਾ ਰਹੇ ਨੇ ਵਿਚਾਰੇ। ਪਹਿਲਾਂ ਕੋਈ ਟੈਕਸ ਨਹੀਂ ਸੀ ਹੁੰਦਾ ਇਹਨਾਂ ਤੇ, ਕੋਈ ਪਰਚੀ ਨਹੀਂ ਸੀ ਹੁੰਦੀ। ਹੁਣ 3-4 ਸਾਲ ਤੋਂ ਤੇ ਇਹਨਾਂ ਤੇ ਇਹ ਜਿਹੜਾ ਟੈਕਸ ਹੈ ਉਹ ਲਾਇਆ ਜਾ ਰਿਹਾ।
ਲਈ ਜਾ ਰਹੀ
ਪਰਚੀ ਹੁਣ ਅੱਜ ਦੀ ਡੇਟ 'ਚ ਜਿਹੜਾ ਨਵਾਂ ਠੇਕੇਦਾਰ ਆਇਆ, ਇਹ ਤਾਂ ਕਹਿ ਰਿਹਾ ਜੀ ਮੈਂ ਆਪਣੀ ਮਰਜ਼ੀ ਨਾਲ ਲਊਂਗਾ ਜੀ, ਜੇ ਤੁਸੀਂ ਲਾਣਾ ਲਾਓ, ਨਹੀਂ ਮੈਂ ਕੀ ਕਹਿੰਦੇ ਤੁਹਾਨੂੰ ਚੁਕਾ ਦੂੰਗਾ। ਧੱਕਾ ਕਰ ਰਿਹਾ। ਕੱਲ੍ਹ ਬਾਊਂਸਰ ਲਿਆ ਸਰ, ਤੇ ਅਸੀਂ ਜਦ ਦੇਖਿਆ ਵੀ ਇਹ ਤਾਂ ਬਹੁਤ ਨਜਾਇਜ਼ ਹੋ ਰਹੀ ਹੈ, ਮੈਨੂੰ ਇਹਨਾਂ ਨੇ ਸੱਦਿਆ। ਮੈਂ ਖੰਨਾ ਸ਼ਹਿਰ ਦਾ ਚੁਣਿਆ ਪ੍ਰਧਾਨ ਹੈ ਜੀ, ਤੇ ਮੈਨੂੰ ਇਹਨਾਂ ਨੇ ਸੱਦਾ ਪੱਤਰ ਲਾਇਆ। ਮੈਂ ਕਿਹਾ ਸਰ ਗੱਲਬਾਤ ਕੀਤੀ ਇੱਥੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਜੀ ਨਾਲ, ਉਹ ਕਹਿੰਦੇ ਅਸੀਂ ਤੁਹਾਡੇ ਨਾਲ ਹੈ, ਜਿਵੇਂ ਵੀ ਤੁਸੀਂ ਸੰਘਰਸ਼ ਕਰੋਗੇ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ।
ਮੈਟਰ ਜੀ, ਮੰਡੀ ਦਾ ਠੇਕੇਦਾਰੀ ਸਿਸਟਮ ਇੱਕ ਵਾਰੀ ਫੇਰ ਮੰਡੀ 'ਚ ਹਾਵੀ ਹੋ ਗਿਆ ਜੀ। ਠੇਕੇਦਾਰ ਕੱਲ੍ਹ ਬਾਊਂਸਰ ਲੈ ਕੇ ਆਇਆ ਜੀ। ਜਿਹੜੀ ਪਹਿਲਾਂ ਪਰਚੀ ਸਾਡੇ ਕੋਲ 20 ਰੁਪਏ ਦੀ, 30 ਰੁਪਏ ਦੀ ਲੱਗਦੀ ਸੀ, ਉਹਦੇ 200 ਰੁਪਏ ਮੰਗਦਾ ਪਿਆ ਜੀ, ਜੋ ਕਿ ਬਹੁਤ ਨਜਾਇਜ਼ ਹੈ।
ਇਹ ਐਂਟਰੈਂਸ ਤੇ
ਐਂਟਰੈਂਸ ਫੀਸ ਜਿਹੜੀ ਅਸੀਂ ਰੇਹੜੀ ਲਾਉਂਦੇ ਹਾਂ ਜੀ, ਇਹ ਉਹਦੀ ਫੀਸ ਦੱਸਦਾ ਪਿਆ ਜੀ। ਔਰ ਜਿਹੜੀ ਪਹਿਲਾਂ ਕੋਈ ਵਹੀਕਲ ਆਉਂਦਾ ਸੀ, ਉਹਦੀ ਵੀ ਫੀਸ ਡਬਲ ਨਹੀਂ, 4 ਗੁਣਾ ਵਧਾਤੀ ਜੀ। ਬਹੁਤ ਹੀ ਨਜਾਇਜ਼ ਕਰ ਰਿਹਾ ਸਾਡੇ ਨਾਲ। ਬਾਊਂਸਰ ਲੈ ਕੇ ਆ ਗਿਆ, ਕਹਿੰਦਾ ਮੈਂ ਤਾਂ ਧੱਕੇ ਨਾਲ ਪੈਸੇ ਲਾਉਂਗਾ ਜੀ। ਧੱਕਾ ਤਾਂ ਬਿਲਕੁਲ ਨਜਾਇਜ਼ ਹੈ। ਪਹਿਲਾਂ ਕਿਹਾ ਸੀ ਕੋਈ ਟੈਕਸ ਜਜ਼ੀਆ ਇਹਦਾ ਕੋਈ ਨਹੀਂ ਲਾਉਣਾ, ਲਾਉਣਾ ਦਾ ਕੀ, ਉਹ ਡਬਲ ਨਹੀਂ, ਕਈ ਗੁਣਾ ਜ਼ਿਆਦਾ ਹੀ ਵਧਾਤਾ ਜੀ।
ਪਹਿਲਾਂ ਕਿੰਨੀ ਫੀਸ ਲੈਂਦੇ ਸੀ?
ਪਹਿਲਾਂ 20 ਰੁਪਏ ਲੈਂਦੇ ਸੀ ਜੀ, ਬਾਅਦ 'ਚ 30 ਰੁਪਏ ਕਰਤੇ, ਹੁਣ ਕਹਿੰਦੇ ਅਸੀਂ 200 ਰੁਪਏ ਲਵਾਂਗੇ।
ਅੱਛਾ ਜੀ, ਇਹ ਪਰ ਰੇਹੜੀ ਆ ਕਿੰਨੀਆਂ ਰੇਹੜੀਆਂ ਲੱਗਦੀਆਂ ਨੇ ਇੱਥੇ?
ਪਰ ਰੇਹੜੀ ਆ ਕੇ। ਰੇਹੜੀਆਂ ਇੱਥੇ
156 ਨੇ ਜੀ ਲਗਭਗ।
ਲਗਭਗ 150 ਦੇ ਕਰੀਬ ਰੇਹੜੀਆਂ ਨੇ ਜੀ ਇੱਥੇ।
ਅਸੀਂ ਆੜ੍ਹਤੀ ਐਸੋਸੀਏਸ਼ਨ ਦਾ ਸਹਾਰਾ ਲੈ ਕੇ ਹੁਣ ਅੱਜ ਅਸੀਂ ਰੇਹੜੀ ਫੜੀ ਯੂਨੀਅਨ ਬੰਦ ਕਰਤੀ ਸੀ। ਆੜ੍ਹਤੀ ਐਸੋਸੀਏਸ਼ਨ ਦਾ ਸਹਾਰਾ ਲੈ ਕੇ ਕੱਲ੍ਹ ਨੂੰ ਅਸੀਂ ਉਹਨਾਂ ਨੂੰ ਬੇਨਤੀ ਕਰਕੇ ਸਾਰੀ ਮੰਡੀ ਬੰਦ ਕਰਾਵਾਂਗੇ, ਕਿਉਂਕਿ ਅਸੀਂ ਉਹਨਾਂ ਨੂੰ ਆੜ੍ਹਤ ਦੇ ਰਹੇ ਹਾਂ, ਆੜ੍ਹਤੀ ਐਸੋਸੀਏਸ਼ਨ ਨੂੰ, ਜੋ ਪੰਜਾਬ ਮੰਡੀ ਬੋਰਡ ਇਕੱਠਾ ਕਰਕੇ ਲੈ ਕੇ ਜਾ ਰਹੀ ਹੈ। ਔਰ ਸਾਡੇ ਉੱਪਰ ਫੇਰ ਇੱਕ ਨਵਾਂ ਠੇਕੇਦਾਰ ਲਿਆ ਕੇ ਲਾਤਾ। ਕਿਆ ਸਾਡਾ ਆੜ੍ਹਤੀਆ ਭਾਈਚਾਰਾ ਸਾਡੇ ਕੋਲੋਂ 7% ਆੜ੍ਹਤ ਜਿਹੜੀ ਲੈਂਦੇ ਹੈ, ਉਹ ਦਿੰਦੇ ਤਾਂ ਪੰਜਾਬ ਮੰਡੀ ਬੋਰਡ ਨੂੰ, ਪੈਸਾ ਤਾਂ ਉਹੀ ਇਹਨਾਂ ਕੋਲ ਬਹੁਤ ਹੈ। ਉਲਟਾ ਸਾਡੇ ਉੱਪਰ ਇੱਕ ਠੇਕੇਦਾਰ ਲਾਤਾ। ਹੁਣ ਸਾਡੀ ਬੇਨਤੀ ਹੈ ਵੀ ਸਾਰੀਆਂ ਮੰਡੀਆਂ 'ਚੋਂ ਇਹ ਠੇਕੇਦਾਰੀ ਸਿਸਟਮ ਹੈ, ਇਹਨੂੰ ਬੰਦ ਕੀਤਾ ਜਾਵੇ। ਗਰੀਬ ਬੰਦਾ ਇਹਦੇ ਵਿੱਚ ਮਰ ਰਿਹਾ, ਪਿਸ ਰਿਹਾ ਹੈਗਾ, ਕਰਜ਼ਾਈ ਹੋ ਰਿਹਾ। ਤੇ ਸਾਡੀ ਤਾਂ ਸਰਕਾਰਾਂ ਅੱਗੇ ਬੇਨਤੀ ਹੈ ਵੀ ਇਹ ਜਿਹੜਾ ਹੈਗਾ ਜਜ਼ੀਆ ਜਿਹਾ ਬੰਦ ਕੀਤਾ ਜਾਵੇ।
ਲੁਧਿਆਣਾ ਪੁਲਿਸ ਨੇ ਅਪਰਾਧੀਆਂ ਖਿਲਾਫ ਵੱਡੀ ਕਾਰਵਾਈ ਕਰਦਿਆਂ ਪ੍ਰਾਪਰਟੀ ਸੰਬੰਧੀ ਧੋਖਾਧੜੀ ਕਰਨ ਵਾਲੇ ਇੱਕ ਗਿਰੋਹ ਦਾ ਪਰਦਾਫਾਸ਼ ਕੀਤਾ ਹੈ। ਇਸ ਮਾਮਲੇ 'ਚ ਪੁਲਿਸ ਨੇ ਇੱਕ ਮਹਿਲਾ ਤੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਵੀ ਕੀਤਾ ਹੈ। ਜਾਣਕਾਰੀ ਅਨੁਸਾਰ ਮੁਲਜ਼ਮਾਂ ਖਿਲਾਫ ਪਹਿਲਾਂ ਵੀ ਧੋਖਾਧੜੀ ਦੇ ਕਈ ਕੇਸ ਦਰਜ ਨੇ। ਲੁਧਿਆਣਾ ਦੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਫਸਲ ਵਿਭਾਗ ਦੇ ਵਿਗਿਆਨੀਆਂ ਵੱਲੋਂ ਪੰਜਾਬ 'ਚ ਪਾਣੀ ਦੇ ਲਗਾਤਾਰ ਘਟ ਰਹੇ ਪੱਧਰ ਤੇ ਇੱਕ ਰਿਪੋਰਟ ਤਿਆਰ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਪੰਜਾਬ ਵਿੱਚ ਸਭ ਤੋਂ ਵੱਧ ਪਾਣੀ ਦੀ ਵਰਤੋਂ ਖੇਤੀ ਵਿੱਚ ਕੀਤੀ ਜਾਂਦੀ ਹੈ। ਰਿਪੋਰਟ ਅਨੁਸਾਰ 114 ਬਲਾਕ ਅਤੇ 3 ਸ਼ਹਿਰੀ ਖੇਤਰ ਗੰਭੀਰ ਸਥਿਤੀ 'ਚ ਪਹੁੰਚ ਚੁੱਕੇ ਨੇ। ਇਸ ਬਾਰੇ ਯੂਨੀਵਰਸਿਟੀ ਦੇ ਫਸਲ ਵਿਭਾਗ ਦੇ ਅਜਮੇਰ ਸਿੰਘ ਬਰਾੜ ਨੇ ਜਾਣਕਾਰੀ ਸਾਂਝੀ ਕੀਤੀ ਹੈ।
ਕਿਸਾਨ ਭਰਾਵਾਂ ਨੂੰ ਇਹੀ ਮੈਂ ਐਡਵਾਈਜ਼ ਕਰੂੰਗਾ ਕਿ ਪਹਿਲਾਂ ਜੋ ਪਾਣੀ ਦਾ ਸਥਿਤੀ ਹੈਗੀ ਹੈ ਪੰਜਾਬ 'ਚ, ਉਹਨੂੰ ਥੋੜ੍ਹਾ ਜਿਹਾ ਮੇਰੀਆਂ ਗੱਲਾਂ ਨੂੰ ਧਿਆਨ ਨਾਲ ਸੁਣ ਲੈਣ ਕਿ ਜੋ ਪੰਜਾਬ 'ਚ ਪਾਣੀ ਕਿੰਨਾ ਹੈਗਾ, ਆਪਣੇ ਹਿੱਸੇ ਕਿੰਨਾ ਆਉਂਦਾ ਅਤੇ ਕਿੰਨੇ ਆਪਣੇ ਖਰਚੇ ਹੈ, ਅਤੇ ਉਹਨੂੰ ਧਿਆਨ ਨਾਲ ਦੇਖ ਲੈਣ। ਜੋ ਪਾਣੀ ਆਪਣੇ ਕੋਲ ਜਿਹੜਾ ਹੈਗਾ, ਡੈਮਾਂ 'ਚੋਂ ਜਿਹੜਾ ਆਪਣਾ ਹਿੱਸਾ ਆਉਂਦਾ, ਉਹ 1480 ਕਰੋੜ ਘਣ ਮੀਟਰ ਹੈ, ਜਿਹਨੂੰ ਜਾਂ 14.8 BCM ਵੀ ਕਹਿ ਦਿੰਦੇ ਆ। ਇਸੇ ਤਰ੍ਹਾਂ ਹੀ ਜੋ ਮੀਂਹ ਦਾ ਪਾਣੀ ਹੈ, ਲੰਮੇ ਅਸੀਂ ਜਿਹੜੀ ਐਵਰੇਜ ਕੱਢੀ ਆ, ਉਹਦੇ ਹਿਸਾਬ ਨਾਲ ਇਹ 2630 ਕਰੋੜ ਘਣ ਮੀਟਰ ਪੰਜਾਬ 'ਚ ਵਰਖਾ ਦਾ ਪਾਣੀ ਪੈਂਦਾ। ਇਸੇ ਤਰ੍ਹਾਂ ਹੀ ਜਿਹੜਾ ਅਸੀਂ ਘਰਾਂ 'ਚ ਪਾਣੀ ਵਰਤਦੇ ਹਾਂ ਜਾਂ ਸ਼ਹਿਰਾਂ 'ਚ ਪਾਣੀ ਵਰਤਦੇ ਹਾਂ, ਉਹਨੂੰ ਸਾਫ਼ ਕਰਕੇ ਜਿਹੜੇ ਪਾਣੀ ਨੂੰ ਸਾਫ਼ ਕਰਨ ਵਾਲੇ ਪਲਾਂਟ ਲੱਗੇ ਆ ਪੰਜਾਬ ਦੇ ਵਿੱਚ, ਉਹਨਾਂ ਤੋਂ ਵੀ ਸਾਨੂੰ 126 ਕਰੋੜ ਘਣ ਮੀਟਰ ਪਾਣੀ ਆਪਣੇ ਮਿਲਦਾ, ਜਿਹਨੂੰ ਕਿ ਆਪਾਂ ਖੇਤੀਬਾੜੀ 'ਚ ਵੀ ਵਰਤ ਸਕਦੇ ਹਾਂ। ਇਸੇ ਤਰੀਕੇ ਹੀ ਜਦੋਂ ਆਪਾਂ ਝੋਨੇ 'ਚ ਪਾਣੀ ਲਾਉਂਦੇ ਹਾਂ ਜਾਂ ਦੂਜੀਆਂ ਫਸਲਾਂ 'ਚ ਪਾਣੀ ਲਾਉਂਦੇ ਹਾਂ, ਤਾਂ ਕੁਛ ਹਿੱਸਾ ਉਹਦਾ ਪਾਣੀ ਦਾ, ਝੋਨੇ 'ਚ ਤਾਂ ਬਹੁਤ ਵੱਡਾ ਹਿੱਸਾ, ਅੱਧੇ ਤੋਂ ਵੀ ਜ਼ਿਆਦਾ ਹਿੱਸਾ ਉਹ ਥੱਲੇ ਯਾਨੀ ਕਿ ਸਾਡੇ ਪਾਣੀ ਨੂੰ ਰੀਚਾਰਜ ਕਰਦਾ। ਉਹਦੇ 'ਚ ਵੀ ਸਾਨੂੰ 1070 ਕਰੋੜ ਘਣ ਮੀਟਰ ਪਾਣੀ ਜਿਹੜਾ ਸਾਡਾ ਉਹ ਥੱਲੇ ਥੱਲੇ ਵਾਲੇ ਪਾਣੀ ਨੂੰ, ਜ਼ਮੀਨ ਦੇ ਹੇਠਲੇ ਪਾਣੀ ਨੂੰ ਜਾ ਕੇ ਮਿਲਦਾ। ਸੋ ਸਾਰਾ ਜੇ ਟੋਟਲ ਜੋੜੀਏ ਤਾਂ 5306 ਕਰੋੜ ਘਣ ਮੀਟਰ ਪਾਣੀ ਪੰਜਾਬ ਦੇ ਹਿੱਸੇ ਹੈਗਾ। ਓਵਰਆਲ ਦੇਖਿਆ ਜਾਵੇ ਤਾਂ ਪੂਰਾ ਪੰਜਾਬ ਹੀ ਡਾਰਕ ਹੈ। ਇਸ ਲਈ ਸਾਨੂੰ ਸਾਰੇ ਪੰਜਾਬ 'ਚ ਹੀ ਧਿਆਨ ਦੇਣਾ ਪਊ ਅਤੇ ਜਿਹੜੇ ਖਾਸ ਕਰਕੇ ਜਿਹੜੇ ਸਾਡੇ ਜਿਹੜਾ ਕੇਂਦਰੀ ਪੰਜਾਬ ਹੈ, ਸੈਂਟਰਲ ਪੰਜਾਬ ਹੈ, ਲੁਧਿਆਣਾ, ਬਰਨਾਲਾ, ਪਟਿਆਲਾ, ਸੰਗਰੂਰ, ਇੱਥੇ ਦੀ ਸਥਿਤੀ ਹੋਰ ਵੀ ਨਾਜ਼ੁਕ ਹੈ। ਸੋ ਆਏ ਸਾਲ ਜ਼ਿਮੀਂਦਾਰਾਂ ਨੂੰ ਟੋਟੇ ਪਾਉਣੇ ਪੈ ਰਹੇ ਆ ਟਿਊਬਵੈੱਲਾਂ ਦੇ, ਤਾਂ ਕਿ ਫਿਰ ਉਹ ਪਾਣੀ ਖਿੱਚ ਸਕਣ। ਸਾਨੂੰ ਬਹੁਤ ਕੋਸ਼ਿਸ਼ ਹੋ ਰਹੀ ਹੈ ਸਰਕਾਰਾਂ ਵੱਲੋਂ ਵੀ, ਯੂਨੀਵਰਸਿਟੀ ਵੱਲੋਂ ਵੀ, ਕਿ ਖੇਤੀਬਾੜੀ ਮਹਿਕਮੇ ਵੱਲੋਂ ਵੀ ਕਿ ਝੋਨੇ 'ਚ ਬਦਲਾਅ ਆਵੇ, ਝੋਨੇ ਦਾ ਰਕਬਾ ਘਟੇ। ਪਰ ਝੋਨੇ ਤੋਂ ਜੋ ਆਮਦਨ ਹੁੰਦੀ ਆ, ਦੂਜੇ ਜਿਹੜੀਆਂ ਸਾਉਣੀ ਦੀਆਂ ਫਸਲਾਂ ਉਹਦੇ ਬਰਾਬਰ ਆਮਦਨ ਨਹੀਂ ਦੇ ਸਕਦੀਆਂ। ਝੋਨੇ ਦੇ ਥੱਲੇ ਚਲੋ ਰਕਬਾ ਵੱਧ ਗਿਆ, ਪਰ ਸਾਨੂੰ ਜੇ ਅਸੀਂ ਝੋਨੇ ਨੂੰ ਵੀ ਚੰਗੀ ਤਰ੍ਹਾਂ ਖੇਤੀ ਕਰੀਏ ਝੋਨੇ ਦੀ ਹੀ, ਕਿ ਇੱਕ ਤਾਂ ਝੋਨੇ ਨੂੰ ਲੇਟ ਲਾਓ, ਦੂਜਾ ਘੱਟ ਸਮੇਂ ਲੈਣ ਵਾਲੀਆਂ ਫਸਲਾਂ, ਜਿਵੇਂ ਸਾਡੀ PR 126 ਹੈ, ਉਹ 90 90 93 ਦਿਨ ਹੀ ਖੇਤ 'ਚ ਰਹਿੰਦੀ ਹੈ ਟਰਾਂਸਪਲਾਂਟ ਕਰਨ ਤੋਂ ਬਾਅਦ, ਪਨੀਰੀ ਲਾਉਣ ਤੋਂ ਬਾਅਦ। ਸੋ ਉਹਦੇ ਨਾਲ ਸਾਡਾ ਦੂਜੀਆਂ ਜਿਹੜੀਆਂ ਲੰਮੇ ਸਮੇਂ ਵਾਲੀਆਂ ਜਾਂ ਮੱਧਮ ਕਿਸਮ ਦੀਆਂ ਫਸਲਾਂ, ਉਹਨਾਂ ਨਾਲੋਂ 20% ਤੱਕ ਤਾਂ ਪਾਣੀ ਸਿੱਧਾ ਬਚ ਜਾਂਦਾ। ਜ਼ੋਨਿੰਗ ਕਰਕੇ ਝੋਨਾ ਲਵਾਉਣ ਦੀਆਂ ਤਰੀਕਾਂ ਦਿੱਤੀਆਂ ਜਾ ਰਹੀਆਂ ਔਰ ਜ਼ਿਮੀਂਦਾਰ ਉਹਨੂੰ ਫਾਲੋ ਵੀ ਕਰ ਰਹੇ ਆ। ਸੋ ਉਹਦੇ ਨਾਲ ਸਾਡਾ ਪਾਣੀ ਬਚ ਰਿਹਾ, ਪਰ ਸਾਨੂੰ ਹੋਰ ਤਰਜੀਹ ਦੇਣੀ ਚਾਹੀਦੀ ਕਿ 26 ਵਰਗੀ ਜਿਹੜੀ ਕਿਸਮ ਹੈ ਉਹਨੂੰ, 126 ਵਰਗੀ ਕਿਸਮ ਹੈ ਜਿਹੜੀ, ਉਹਨੂੰ ਪਿੱਛੇ ਲੈ ਜਾਣ। ਜੁਲਾਈ ਦੇ ਪਹਿਲੇ ਹਫ਼ਤੇ 'ਚ ਜਾਂ ਇਵਨ 10 ਜੁਲਾਈ ਤੱਕ ਸਾਡੇ ਤਜਰਬੇ ਕਹਿੰਦੇ ਆ ਕਿ ਵਧੀਆ ਝਾੜ ਦਿੰਦੀ।
ਸਭ ਤੋਂ ਪਹਿਲਾਂ ਗੱਲ ਇਹ ਹੈ ਵੀ ਜਿੰਨੀ ਆਪਣੀ ਪਾਣੀ ਦੀ ਉਪਲਬਧਤਾ ਹੈ, ਜਿੰਨਾ ਅਵੇਲੇਬਲ ਹੈ, ਉਹਦੇ ਨਾਲੋਂ ਆਪਾਂ ਜ਼ਿਆਦਾ ਖਰਚ ਰਹੇ ਹਾਂ। ਇਸ ਕਰਕੇ ਆਪਾਂ ਧਰਤੀ ਹੇਠਾਂ ਜਿਹੜਾ ਪਾਣੀ ਹੈ ਉਹਨੂੰ ਬਾਹਰ ਜ਼ਿਆਦਾ ਕੱਢ ਰਹੇ ਹਾਂ ਅਤੇ ਹਰ ਸਾਲ ਉਹਦੀ ਦਰ ਜਿਹੜੀ ਹੈ ਵੱਧਦੀ ਜਾ ਰਹੀ ਹੈ। ਸੋ ਆਪਾਂ ਨੂੰ ਇਹਨੂੰ ਸੰਯਮ ਨਾਲ ਇਹਨੂੰ ਖਰਚ ਕਰਨਾ ਹੈ ਅਤੇ ਉਹਦੇ ਲਈ ਸਭ ਤੋਂ ਜ਼ਿਆਦਾ ਜਿਹੜੀ ਪਾਣੀ ਦੀ ਵਰਤੋਂ ਆਪਾਂ ਖੇਤੀਬਾੜੀ 'ਚ ਕਰਦੇ ਹਾਂ। ਖੇਤੀਬਾੜੀ ਦੇ ਵਿੱਚ ਵੀ ਝੋਨੇ ਦੀ ਫਸਲ ਜਿਹੜੀ ਹੈ ਤਕਰੀਬਨ 70% ਪਾਣੀ ਆਪਣਾ ਉੱਧਰ ਖਰਚ ਹੁੰਦਾ। ਸੋ ਪਾਣੀ ਬਚਾਉਣਾ ਤਾਂ ਆਪਾਂ ਨੂੰ ਧਿਆਨ ਦੇਣਾ ਪਊਗਾ ਵੀ ਆਪਣੀ ਜਿਹੜੀ ਆਉਣ ਵਾਲੀ ਫਸਲ ਹੈ ਉਹਦੇ 'ਚ ਆਪਾਂ ਪਾਣੀ ਦੀ ਸਹੀ ਵਰਤੋਂ ਕਰੀਏ। ਉਹਦੇ 'ਚ ਤਿੰਨ ਚਾਰ ਨੁਕਤੇ ਨੇ ਜੀ ਆਪਣੇ ਕੋਲ। ਸਭ ਤੋਂ ਪਹਿਲਾਂ ਜਿਹੜਾ ਹੈਗਾ, ਜਿਵੇਂ ਡਾਕਟਰ ਸਾਹਿਬ ਨੇ ਗੱਲ ਕੀਤੀ ਸੀ ਵੀ ਘੱਟ ਸਮਾਂ ਲੈਣ ਵਾਲੀਆਂ ਕਿਸਮਾਂ, ਜਿਵੇਂ ਕਿ PR 126 ਹੈ। ਔਰ ਦੂਜੀ ਜਿਹੜੀ ਗੱਲ ਹੈਗੀ, ਉਹਨੂੰ ਲੇਟ ਲਾਈਏ ਆਪਾਂ, ਜੂਨ ਤੋਂ ਅਖੀਰ ਦੇ ਵਿੱਚ ਜਾ ਕੇ ਜਾਂ ਜੁਲਾਈ ਦੇ ਪਹਿਲੇ ਹਫ਼ਤੇ ਤੱਕ ਲਾਈਏ। ਜਿੰਨਾ ਲੇਟ ਲੈ ਕੇ ਜਾਵਾਂਗੇ, ਉਹਨਾਂ ਦੀ ਜਿਹੜੀ ਗਰੋਇੰਗ ਪੀਰੀਅਡ ਹੈ ਉਹ ਮੌਨਸੂਨ ਨਾਲ ਮੈਚ ਕਰੂਗਾ ਅਤੇ ਬਹੁਤੇ ਪਾਣੀ ਜਿਹੜਾ ਉਹ ਆਪਣਾ ਬਾਰਿਸ਼ ਦਾ ਇਸਤੇਮਾਲ ਕਰਾਂਗੇ, ਨਾ ਕਿ ਆਪਾਂ ਥੱਲਿਓਂ ਕੱਢਣਾ ਪਊਗਾ। ਤੀਜੀ ਜਿਹੜੀ ਗੱਲ ਹੈਗੀ, ਆਪਾਂ ਲਗਾਤਾਰ ਪਾਣੀ ਨਹੀਂ ਖੜ੍ਹਾ ਕਰਨਾ ਉਹਦੇ 'ਚ। ਆਪਾਂ ਸ਼ੁਰੂ ਵਾਲੇ 15 ਦਿਨ ਤਾਂ ਆਪਾਂ ਨੂੰ ਲੋੜ ਹੁੰਦੀ ਹੈ ਪਾਣੀ ਖੜ੍ਹਾ ਰੱਖਣ ਦੀ, ਪਰ ਉਸ ਤੋਂ ਬਾਅਦ ਜਿਹੜਾ ਪਾਣੀ ਹੈ, ਜਦੋਂ ਪਹਿਲਾ ਪਾਣੀ ਜੀਰ ਜਾਂਦਾ ਹੈ, ਉਹ ਤੋਂ 2 ਜਾਂ 3 ਦਿਨਾਂ ਬਾਅਦ ਅਗਲਾ ਪਾਣੀ ਲਾਉਣਾ ਹੈ। ਕਦੇ ਵੀ ਆਪਾਂ ਲਗਾਤਾਰ ਪਾਣੀ ਖੜ੍ਹਾ ਨਹੀਂ ਰੱਖਣਾ। ਇਹਦੇ ਨਾਲ ਵੀ ਪਾਣੀ ਦੀ ਤਕਰੀਬਨ ਬਚਤ।
ਜਾਣ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਤੇ। ਸਾਈਲੋਜ਼ ਤੇ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਦਾ ਬਿਆਨ, ਕਿਹਾ ਨੋਟੀਫਿਕੇਸ਼ਨ ਵਾਪਸ ਲੈਣਾ ਸਰਕਾਰ ਦੀ ਮਜਬੂਰੀ। ਸੂਬਾ ਤੇ ਕੇਂਦਰ ਸਰਕਾਰ ਖਿਲਾਫ ਬੋਲੇ ਬਲਬੀਰ ਰਾਜੇਵਾਲ, ਕਿਹਾ ਲੋਕ ਸਭਾ ਚੋਣਾਂ ਨੇੜੇ ਹੋਣ ਕਰਕੇ ਬਦਲਿਆ ਫੈਸਲਾ। ਪਟਿਆਲਾ ਕੇਕ ਕਾਂਡ ਤੋਂ ਬਾਅਦ ਸਿਹਤ ਵਿਭਾਗ ਮੁਸਤੈਦ। ਲੁਧਿਆਣਾ 'ਚ ਸਿਹਤ ਵਿਭਾਗ ਵੱਲੋਂ ਚਲਾਇਆ ਗਿਆ ਚੈਕਿੰਗ ਅਭਿਆਨ, 7 ਬੇਕਰੀਆਂ ਤੋਂ ਲਏ ਗਏ ਕੇਕ ਦੇ ਸੈਂਪਲ, 2 ਦੇ ਕੱਟੇ ਚਲਾਨ। ਖੰਨਾ ਦੀ ਸਬਜ਼ੀ ਮੰਡੀ 'ਚ ਸਬਜ਼ੀ ਵੇਚਣ ਵਾਲਿਆਂ 'ਚ ਰੋਸ, ਠੇਕੇਦਾਰ ਖਿਲਾਫ ਕੀਤਾ ਗਿਆ ਰੋਸ ਪ੍ਰਦਰਸ਼ਨ। ਠੇਕੇਦਾਰ ਤੇ ਲੱਗੇ ਜ਼ਬਰੀ ਵਸੂਲੀ ਕਰਨ ਦੇ ਇਲਜ਼ਾਮ, ਸਬਜ਼ੀ ਵੇਚਣ ਵਾਲਿਆਂ ਨੇ ਇਨਸਾਫ ਦੀ ਕੀਤੀ ਮੰਗ। ਸਮਰਾਲਾ 'ਚ ਲੱਗ ਰਹੀ ਬਾਇਓਗੈਸ ਫੈਕਟਰੀ ਤੇ ਰੇੜਕਾ, ਇਲਾਕੇ ਦੇ 10 ਪਿੰਡਾਂ ਦੇ ਲੋਕਾਂ 'ਚ ਪਾਇਆ ਜਾ ਰਿਹਾ ਰੋਸ। ਪਰੇਸ਼ਾਨ ਲੋਕਾਂ ਨੇ ਨੈਸ਼ਨਲ ਹਾਈਵੇ ਤੇ ਲਗਾਇਆ ਧਰਨਾ, ਜੰਮ ਕੇ ਕੀਤੀ ਨਾਅਰੇਬਾਜ਼ੀ, ਫੈਕਟਰੀ ਬੰਦ ਕਰਨ ਦੀ ਕੀਤੀ ਮੰਗ, ਕਿਹਾ ਫੈਕਟਰੀ ਦੇ ਬੰਦ ਹੋਣ ਤੱਕ ਜਾਰੀ ਰਹੇਗਾ ਪ੍ਰਦਰਸ਼ਨ। PAU ਨੇ ਤਿਆਰ ਕੀਤੀ ਪੰਜਾਬ ਦੇ ਘਟਦੇ ਪਾਣੀ ਦੀ ਰਿਪੋਰਟ, ਕੁਝ ਸਾਲਾਂ ਤੋਂ ਲਗਾਤਾਰ ਹੇਠਾਂ ਜਾ ਰਿਹਾ ਪਾਣੀ ਦਾ ਪੱਧਰ, 114 ਬਲਾਕ ਤੇ 3 ਸ਼ਹਿਰੀ ਖੇਤਰਾਂ ਦੀ ਸਥਿਤੀ ਗੰਭੀਰ, PAU ਦੇ ਫਸਲ ਵਿਭਾਗ ਨੇ ਸਾਂਝੀ ਕੀਤੀ ਜਾਣਕਾਰੀ।
ਫਿਲਹਾਲ ਲੁਧਿਆਣਾ ਖਬਰਨਾਮਾ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।